ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਸਵਾਗਤ ਆ ਤੁਹਾਡਾ। ਪਹਿਲਾਂ ਮਾਫੀ ਚਾਹੁੰਦਾ, ਕਾਫੀ ਸਮੇਂ ਬਾਅਦ ਜਿਹੜੀ ਹੈਗੀ ਵੀਡੀਓ ਪਾ ਰਹੇ ਆ, ਕਿਉਂਕਿ ਜਿਹੜੀ ਪਿਛਲਾ ਵੀਹ ਪੱਚੀ ਦਿਨ ਤੋਂ ਜਿਹੜੀ ਇਲੈਕਸ਼ਨ ਡਿਊਟੀ ਸੀਗੀ, ਬਿਜ਼ੀ ਕਾਫੀ ਸੀਗੇ। ਹੁਣ ਆਹ ਅੱਜ ਭਲਕ ਮੈਂ ਕਾਫੀ ਜਿਹੜੇ ਫੀਲਡ ਵਿਜ਼ਿਟ ਕੀਤੇ ਆ, ਕਿਸਾਨ ਵੀਰਾਂ ਨਾਲ ਵੀ ਰਾਬਤਾ ਦੁਬਾਰਾ ਕਾਇਮ ਕੀਤਾ ਹੈਗਾ। ਕੀ ਦੇਖਣ ਚ ਆਇਆ ਕਿ ਜਿਹੜੇ ਕਿਸਾਨ ਵੀਰ ਆ, ਉਹ ਬਾਜ਼ਾਰੋਂ ਲੈ ਲੈ ਕੇ ਬੜੇ ਕਿਸਮ ਦੇ ਜਿਹੜੇ ਹੈਗੇ ਮਲਟੀ ਨਿਊਟਰੀਐਂਟ ਜਾਂ ਹੋਰ ਕੋਈ ਖਾਦਾਂ ਜਾਂ ਡੀਏਪੀ ਦੀ ਸਪਰੇਅ ਕਰ ਰਿਹਾ, ਕੋਈ ਮਿਕਸ ਕਰਕੇ ਦੋ ਦੋ ਤਿੰਨ ਤਿੰਨ ਖਾਦਾਂ ਮਿਕਸ ਕਰਕੇ ਸਪਰੇਅ ਕਰ ਰਹੇ ਆ, ਕੋਈ ਐਨਪੀਕੇ ਦੀ ਸਪਰੇਅ ਕਰ ਰਿਹਾ, ਕੋਈ ਉੱਨੀ ਉੱਨੀ ਦੀ ਸਪਰੇਅ ਕਰ ਰਿਹਾ। ਸੋ ਮੈਂ ਫੀਲਡ ਵਿਜ਼ਿਟ ਕੀਤੇ ਵੀ ਕੀ ਪ੍ਰੋਬਲਮ ਆ ਰਹੀ ਹੈ। ਮੇਨ ਕਿਸਾਨ ਵੀਰੋ, ਜਿਹੜੀ ਹੈਪੀ ਸੀਡਰ ਵਾਲੀ ਕਣਕ ਹੈ, ਚਾਹੇ ਜ਼ੀਰੋ ਡਰਿਲ ਵਾਲੀ ਕਣਕ ਹੈ, ਉਹਦੇ ਵਿੱਚ ਸਮੱਸਿਆ ਆਈ ਹੈ। ਸਮੱਸਿਆ ਕਿਉਂ ਆਈ ਹੈ? ਕਿਉਂਕਿ ਜਿਹੜਾ ਹੈਗਾ ਪਾਣੀ ਆ, ਉਹ ਜਿਹੜਾ ਦੂਜਾ ਪਾਣੀ ਵੀ ਲੱਗਿਆ, ਉਹ ਵੀ ਭਾਰਾ ਲੱਗ ਗਿਆ। ਭਾਰਾ ਪਾਣੀ ਕੁਦਰਤੀ ਲੱਗ ਜਾਂਦਾ ਹੁੰਦਾ। ਅਸਲ 'ਚ ਇਰੀਗੇਸ਼ਨ ਤਾਂ ਆਪਾਂ ਪਾਣੀ ਤਾਂ ਨਾਰਮਲੀ ਲਾਉਂਦੇ ਹੁੰਦੇ ਆ, ਪਰ ਕਈ ਥਾਵਾਂ ਤੇ ਜਿਹੜਾ ਹੈਗਾ ਜ਼ਮੀਨ ਦੇ ਵਿੱਚ ਪਾਣੀ ਘੱਟ ਜੀਰਦਾ, ਉਹਦੇ ਨਾਲ ਉਹ ਭਾਰਾ ਹੀ ਬਣ ਜਾਂਦਾ, ਉਹਦੇ ਉੱਤੇ ਜਿਹੜਾ ਜ਼ਮੀਨ ਦੇ ਉੱਤੇ ਜਿਹੜਾ ਹੈਗਾ ਪਾਣੀ ਰੁਕ ਜਾਂਦਾ। ਉਹਦੇ ਨਾਲ ਜਿਹੜੀ ਹੈਗੀ ਕਣਕ ਦੇ ਵਿੱਚ ਥੋੜ੍ਹੇ ਪੀਲੇਪਣ ਦੀ ਸਮੱਸਿਆ ਆਈ ਹੈ। ਇੱਕ ਪਿਛਲੇ ਦਿਨੀ ਜਿਹੜੇ ਹੈਗੇ ਧੁੰਦਾਂ ਵਗੈਰਾ ਸੀਗੀਆਂ, ਠੰਡ ਜ਼ਿਆਦਾ ਸੀਗੀ, ਉਹਦੇ ਨਾਲ ਵੀ ਜਦੋਂ ਸੂਰਜ ਦੀ ਰੋਸ਼ਨੀ ਘੱਟ ਮਿਲੀ ਆ, ਉਹਦੇ ਨਾਲ ਵੀ ਜਿਹੜੀ ਕਣਕ ਦੀ ਪੀਲੇਪਣ ਦੀ ਸਮੱਸਿਆ ਆਈ ਹੈ। ਕਈ ਕਿਸਾਨਾਂ ਵੀਰਾਂ ਨੇ ਜਿਹੜੇ ਹੈਗੇ ਆ ਨਦੀਨ ਨਾਸ਼ਕ ਉਹ ਦੋ ਦੋ ਮਿਕਸ ਕਰਕੇ ਕਰਤੇ ਜਾਂ ਡੋਜ਼ ਜ਼ਿਆਦਾ ਪਾਈ ਹੈ, ਡਬਲ ਡਬਲ ਡੋਜ਼ ਪਾਈ ਜਾਂਦੇ ਆ। ਕਈ ਵਾਰ ਜਿਹੜੀ ਹੈਗੀ ਆ ਫਸਲ ਨਾਲ ਜਿਹੜੀ ਹੈਗੀ ਕਣਕ ਨੂੰ ਉਹਦੇ ਨਾਲ ਵੀ ਝਟਕਾ ਲੱਗਦਾ ਹੈਗਾ। ਸੋ ਜਿਹੜੇ ਇਹ ਵੱਖਰੇ ਵੱਖਰੇ ਕਾਰਨ ਦੇਖਣ ਦੇ ਵਿੱਚ ਆਏ ਆ। ਮੇਨ ਮਕਸਦ ਮੇਰਾ ਇਹ ਹੈਗਾ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਕਿ ਜਿਹੜੀਆਂ ਆਪਾਂ ਮਿਕਸ ਕਰ ਕਰਕੇ ਖਾਦਾਂ ਜਾਂ ਐਨਪੀਕੇ ਜਾਂ ਹੋਰ ਬਾਜ਼ਾਰੋਂ ਲੈ ਲੈ ਕੇ ਮਹਿੰਗੀਆਂ ਚੀਜ਼ਾਂ ਤੁਸੀਂ ਸਪਰੇਅ ਕਰ ਰਹੇ ਆ ਕਿਸਾਨ ਵੀਰੋ, ਕੋਈ ਫਾਇਦਾ ਨਹੀਂ ਹੈਗਾ। ਆਪਾਂ ਪੈਸੇ ਦੀ ਬਰਬਾਦੀ ਕਰ ਰਹੇ ਆ। ਗੁੰਮਰਾਹਕੁੰਨ ਪ੍ਰਚਾਰ ਦੇ ਵਿੱਚ ਆ ਕੇ ਆਪਾਂ ਨੂੰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਉਹ ਕਿਸਾਨ ਵੀਰਾਂ ਨੂੰ ਉਹਦੇ ਵਿੱਚ ਪਤਾ ਵੀ ਨਹੀਂ ਹੁੰਦਾ ਹੈ ਕਿ ਉਹਨੂੰ ਕਹਿ ਦਿੰਦੇ ਜੀ ਇਹ ਤਾਂ ਬਹੁਤ ਤਾਕਤ ਵਾਲੀ ਚੀਜ਼ ਹੈ, ਇਹਦੇ ਨਾਲ ਕਣਕ ਦੇਖਿਓ ਹੁੰਦੀ। ਸੋ ਮੈਂ ਤੁਹਾਨੂੰ ਦੋ ਕੁ ਇੱਕ ਦੋ ਫੰਡੇ ਦੱਸਦਾ, ਜਿਹੜੀ ਟੂ the point ਗੱਲ ਦੱਸਦਾ ਵੀ ਤੁਸੀਂ ਦੋ ਸਪਰੇਆਂ ਕਰਨੀਆਂ, ਉਹ ਤੋਂ ਬਿਨਾਂ ਤੁਹਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ। ਨੋਟ ਕਰ ਲਓ, ਆਪ ਕਰਵਾਈਆਂ ਹੋਈਆਂ ਮੇਰੀਆਂ, ਪੂਰਾ ਰਿਜ਼ਲਟ ਹੈ ਇਹਨਾਂ ਦਾ, ਨਾ ਬਹੁਤਾ ਖਰਚਾ ਆਉਂਦਾ, ਮਿਹਨਤ ਜ਼ਰੂਰ ਹੈਗੀ ਆ। ਪਹਿਲੀ ਸਪਰੇਅ ਆਪਾਂ ਕਰਨੀ ਹੁਣ ਜਿਵੇਂ ਦਿਨ ਖੁੱਲ੍ਹੇ ਆ, ਅੱਜ ਵੀ ਧੁੱਪ ਵਧੀਆ ਲੱਗੀ ਹੋਈ ਹੈ, ਹੋ ਸਕਦਾ ਕਿਸੇ ਏਰੀਏ 'ਚ ਕੋਈ ਬੱਦਲਵਾਈ ਵਗੈਰਾ ਹੋਵੇ, ਪਰ ਹੁਣ ਮੌਸਮ ਹੋ ਸਕਦਾ ਵੀ ਦਿਨ ਖੁੱਲ੍ਹੇ ਲੱਗਣਗੇ। ਇੱਕ ਸਪਰੇਅ ਤਾਂ ਆਪਾਂ ਕਰਨੀ ਹੈ ਮੈਗਨੀਜ਼ ਦੀ, ਮੈਗਨੀਜ਼ ਸਲਫੇਟ, ਜ਼ਿੰਕ ਸਲਫੇਟ। ਉਹਦੇ ਵਿੱਚ ਜੇ ਤੁਹਾਨੂੰ ਲੱਗਦਾ ਕਣਕ ਦੇ ਉਤਲੇ ਪੱਤੇ ਪੀਲੇ, ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਨਾੜੀਆਂ ਹਰੀਆਂ, ਬਾਕੀ ਜਿਹੜਾ ਹੈਗਾ ਪੀਲਾ ਪਾਣਾ, ਤਾਂ ਤੁਸੀਂ ਜਿਹੜੀ ਹੈਗੀ ਆ ਲੋਹੇ ਤੱਤ ਦੀ ਵੀ ਸਪਰੇਅ ਕਰ ਸਕਦੇ ਆ, ਬਾਜ਼ਾਰੋਂ ਲੈਣੇ ਆ। ਮੈਂ ਤਾਂ ਇਹ ਵੀ ਇੱਥੋਂ ਤੱਕ ਵੀ ਤਜਰਬਾ ਕੀਤਾ ਕਿ ਜਿਹੜਾ ਮੈਂ ਸਪਰੇਆਂ ਕਰਾਈਆਂ ਸੀ, ਜਿੱਥੇ ਆਪਾਂ ਜ਼ਿੰਕ ਇੱਕੀ ਪਰਸੈਂਟ ਤੇ ਚਲੇਟਡ ਜ਼ਿੰਕ ਦਾ ਮੈਂ ਫਰਕ ਦੇਖਿਆ, ਪਰ ਉਹ ਜਿਹੜੀ ਹੈਗੀ ਇੱਕੀ ਪਰਸੈਂਟ ਵਾਲੀ ਜ਼ਿੰਕ ਦਾ ਮੈਨੂੰ ਵਧੀਆ ਰਿਜ਼ਲਟ ਲੱਗਿਆ। ਮੈਨੂੰ ਦੂਜਾ ਨਹੀਂ, ਉਹ ਕੁਛ ਦਿਨ ਦੋ ਚਾਰ ਦਿਨ ਠੀਕ ਰਹਿੰਦਾ, ਮੁੜ ਕੇ ਫੇਰ ਜਿਹੜੀ ਹੈਗੀ ਆ ਜਿਹੜੀ ਫਸਲ ਆ ਕਮਜ਼ੋਰ ਪੈ ਜਾਂਦੀ ਹੈ। ਜਿਹੜੇ ਹੈਗੇ ਬੂਟੇ ਆ, ਮੈਂ ਆਮ ਹੀ ਖੇਤਾਂ 'ਚ ਦੇਖਿਆ ਜ਼ਿੰਕ ਦੀ ਕਾਫੀ ਘਾਟ ਆਈ ਹੈ।
ਮੈਗਨੀਜ਼ ਸਲਫੇਟ ਹੈ ਇੱਕ ਕਿਲੋ ਲੈ ਲਓ, ਜ਼ਿੰਕ ਸਲਫੇਟ ਇੱਕ ਕਿਲੋ ਲੈ ਲਓ, ਕਲੀ ਆ ਅੱਧਾ ਕਿਲੋ ਲੈ ਲਓ। ਮੈਂ ਪਹਿਲਾਂ ਵੀਡੀਓ ਬਣਾਈ ਸੀ, ਉਹੀ ਦੁਬਾਰਾ ਦੱਸ ਰਿਹਾ ਤੁਹਾਨੂੰ। ਕਲੀ ਅੱਧਾ ਕਿਲੋ ਲੈ ਲਓ। ਕਲੀ ਨੂੰ ਆਪਾਂ ਸ਼ਾਮ ਨੂੰ ਭਿਉਣਾ, ਅਣਬੁਝਿਆ ਚੂਨਾ ਜਿਹਨੂੰ ਕਹਿ ਦਿੰਦੇ ਆ। ਕਿੱਲੇ ਮਗਰ ਅੱਧਾ ਕਿਲੋ ਕਲੀ ਸ਼ਾਮ ਨੂੰ ਭਿਉਣੀ ਆ। ਮਿੱਟੀ ਦੇ ਭਾਂਡੇ 'ਚ ਭਿਉਂ ਦਿਓ, ਧਾਤ ਵਾਲੇ 'ਚ ਕਿਸੇ ਭਾਂਡੇ 'ਚ ਨਹੀਂ ਭਿਉਣਾ ਹੈਗਾ, ਕਿਉਂਕਿ ਇਹਦਾ ਟੈਂਪਰੇਚਰ ਆ ਜਿਹੜਾ ਉਹ ਜਿਹੜੀ ਹੈਗੀ ਜਦੋਂ ਪਾਣੀ ਪਾਉਂਦੇ ਇੱਕਦਮ ਟੈਂਪਰੇਚਰ ਅਪ ਹੁੰਦਾ ਇਹਦਾ। ਇੱਕ ਕਿੱਲੇ ਮਗਰ ਇੱਕ ਕਿਲੋ ਮੈਗਨੀਜ਼ ਸਲਫੇਟ, ਇੱਕ ਕਿਲੋ ਜਿਹੜਾ ਹੈਗਾ ਜ਼ਿੰਕ ਸਲਫੇਟ ਲੈ ਲੈਣਾ, ਅੱਧਾ ਕਿਲੋ ਕਲੀ ਲੈ ਲੈਣੀ ਆ। ਕਲੀ ਰਾਤ ਨੂੰ ਭਿਉਣੀ ਆ। ਸਵੇਰ ਵੇਲੇ ਜਿਹੜਾ ਹੈਗਾ ਮੈਗਨੀਜ਼ ਸਲਫੇਟ, ਜ਼ਿੰਕ ਸਲਫੇਟ ਨੂੰ ਵੱਖਰਾ ਵੱਖਰਾ ਘੋਲ ਤਿਆਰ ਕਰਨਾ, ਵੱਖੋ ਵੱਖ ਪਾਣੀ ਜਿਹੜਾ ਆਪਾਂ ਕੰਟੇਨਰਾਂ ਦੇ ਵਿੱਚ ਘੋਲਣਾ, ਇਕੱਠੇ ਨਹੀਂ ਘੋਲਣੇ ਹੈਗੇ। ਚੰਗੀ ਤਰ੍ਹਾਂ ਘੋਲ ਲੈਣੇ ਆ। ਉਦੋਂ ਬਾਅਦ ਜਦੋਂ ਆਪਾਂ ਸਪਰੇਅ ਕਰਨੀ, ਉਦੋਂ ਆਪਾਂ ਇਕੱਠੇ ਕਰਕੇ ਕਰ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਮੌਕੇ ਤੇ ਤੁਸੀਂ ਜੇ ਚਾਹੋ ਤਾਂ ਕਿਲੋ ਡੇਢ ਕਿਲੋ ਯੂਰੀਆ ਵੀ ਕਿੱਲੇ ਮਗਰ ਘੋਲ ਕੇ ਵੱਖਰੀ ਪਾ ਸਕਦੇ ਹੋ, ਬੜਾ ਸੋਹਣਾ ਰਿਜ਼ਲਟ ਮਿਲੂਗਾ, ਆਪ ਹੀ ਤੁਹਾਨੂੰ ਪਤਾ ਲੱਗੂ ਇਹਦੀ। ਜੇ ਤੁਸੀਂ ਚਾਹੋ ਤਾਂ ਸਪਰੇਅ ਜਿਹੜੀ ਹਫ਼ਤੇ ਬਾਅਦ ਰਿਪੀਟ ਵੀ ਕਰ ਸਕਦੇ ਹੋ। ਹੋਰ ਕੋਈ ਬਾਜ਼ਾਰੋਂ ਮਹਿੰਗੀ ਚਾਰ ਚਾਰ ਪੰਜ ਪੰਜ ਸੌ ਦੀਆਂ ਪਤਾ ਨਹੀਂ ਕੀ ਪੈਕਟ ਲੈ ਕੇ ਕਿਸਾਨ ਵੀਰ ਜਿਹੜੇ ਹੈਗੇ ਬਾਜ਼ਾਰੋਂ ਲੈ ਕੇ ਪਾ ਰਹੇ ਆ, ਠੀਕ ਆ, ਉਹ ਵੀ ਜਿਹੜੇ ਹੈਗੇ ਜਿਹੜੇ ਮਿਕਸਚਰ ਜੋ ਵੀ ਕੰਪਨੀਆਂ ਵੱਲੋਂ ਬਣਾਏ ਹੁੰਦੇ ਆ, ਪਰ ਮੈਂ ਉਹਨਾਂ ਦੇ ਹੱਕ 'ਚ ਨਹੀਂ। ਇੰਨਾ ਖਰਚਾ ਕਰਨ ਨਾਲੋਂ ਆਪਦਾ ਬਣਾ ਕੇ ਤੁਸੀਂ ਕਰ ਦਿਓ, ਤੁਹਾਨੂੰ ਸਸਤਾ ਪਊਗਾ, ਮਿਹਨਤ ਜ਼ਰੂਰ ਪਊਗੀ। ਕਲੀ ਵਾਲਾ ਪਾਣੀ ਜ਼ਰੂਰ ਵਰਤੋ, ਬੜਾ ਸੋਹਣਾ ਰਿਜ਼ਲਟ ਮਿਲਦਾ। ਫਿਰ ਤੁਸੀਂ ਇਦੂੰ ਬਿਨਾਂ ਜਦੋਂ ਤੁਸੀਂ ਇਹ ਸਪਰੇਅ ਕਰਤੀ, ਇੱਕ ਸਪਰੇਅ ਤੁਸੀਂ ਇਕੱਲੀ ਯੂਰੀਆ ਦੀ ਵੀ ਕਰ ਸਕਦੇ ਹੋ। ਤਿੰਨ ਕਿਲੋ ਯੂਰੀਆ ਕਿੱਲੇ ਮਗਰ ਸੌ ਲੀਟਰ ਪਾਣੀ 'ਚ ਘੋਲ ਕੇ ਤਿੰਨ ਪਰਸੈਂਟ ਸੋਲਿਊਸ਼ਨ ਬਣਦਾ, ਤੁਸੀਂ ਸਪਰੇਅ ਕਰ ਸਕਦੇ ਹੋ। ਜੇ ਚਾਹੋ ਤਾਂ ਦਸਾਂ ਪੰਦਰਾਂ ਦਿਨਾਂ ਬਾਅਦ ਇੱਕ ਵਾਰੀ ਰਿਪੀਟ ਕਰ ਦਿਓ, ਕਿਉਂਕਿ ਉਸ ਤੋਂ ਬਾਅਦ ਜਿਹੜੀ ਹੈਗੀ ਆ ਕਣਕ ਨੇ ਗੋਭੇ ਦੇ ਵਿੱਚ ਆ ਜਾਣਾ, ਉਸ ਤੋਂ ਬਾਅਦ ਆਪਾਂ ਸਪਰੇਅ ਨਹੀਂ ਕਰਨੀ ਹੈਗੀ। ਇਹ ਦੋ ਸਪਰੇਆਂ ਕਰ ਦਿਓ, ਚਾਹੇ ਤੁਸੀਂ ਡਬਲ ਰਿਪੀਟ ਵੀ ਕਰ ਸਕਦੇ, ਇੱਕ ਤਾਂ ਮੈਂਗਨੀਜ਼ ਸਲਫੇਟ ਜ਼ਿੰਕ ਸਲਫੇਟ ਵਾਲੀ, ਚਾਹੇ ਚਲ ਫੈਰਸ ਸਲਫੇਟ ਵੀ ਪਾ ਸਕਦੇ ਹੋ। ਅੱਧਾ ਪਰਸੈਂਟ ਸੋਲਿਊਸ਼ਨ, ਮਤਲਬ ਕਿ ਇੱਕ ਕਿਲੋ ਮੈਂਗਨੀਜ਼ ਸਲਫੇਟ, ਇੱਕ ਕਿਲੋ ਜਿਹੜਾ ਹੈਗਾ ਜ਼ਿੰਕ ਸਲਫੇਟ ਲੈ ਲੈਣਾ, ਅੱਧਾ ਕਿਲੋ ਕਲੀ ਲੈ ਲੈਣੀ ਕਿੱਲੇ ਮਗਰ, ਉਹ ਰਾਤ ਨੂੰ ਭਿਉਂ ਲੈਣੀ ਆ। ਦੋ ਸੌ ਲੀਟਰ ਪਾਣੀ ਕਿੱਲੇ ਦਾ ਵਰਤਣਾ ਹੈ। ਕਲੀ ਵਾਲਾ ਪਾਣੀ ਤੁਸੀਂ ਹਰੇਕ ਜਿਹੜੀ ਹੈਗੀ ਹੈ ਆਪਦੀ ਜਿਹੜੀ ਡਰੰਮੀ ਆ ਉਹਦੇ ਵਿੱਚ ਲੀਟਰ ਦੋ ਲੀਟਰ ਨਿਤਾਰਿਆ ਹੋਇਆ ਪਾਣੀ ਪਾ ਸਕਦੇ ਆ, ਜਾਂ ਤਾਂ ਕਿ ਜਿਹੜੀ ਜ਼ਿੰਕ ਇੱਕੀ ਪਰਸੈਂਟ ਦੀ ਐਸਿਡਿਟੀ ਨੂੰ ਜਿਹੜਾ ਹੈਗਾ ਨਿਊਟਰਲ ਕਰਨ ਵਾਸਤੇ, ਤਾਂ ਕਿ ਜਿਹੜਾ ਪੱਤਿਆਂ ਤੇ ਸਾੜ ਨਾ ਪਵੇ। ਕਿਸੇ ਤਰ੍ਹਾਂ ਦੀ ਕੋਈ ਸਪਰੇਅ ਬਾਜ਼ਾਰੋਂ ਲੈ ਕੇ ਨਾ ਕਰੋ, ਇਹ ਆਪਦਾ ਮਿਕਸਚਰ ਬਣਾ ਕੇ ਕਰੋ। ਨਾਲੇ ਤਾਂ ਇਹ ਸਸਤਾ ਪੈਂਦਾ, ਨਾਲੇ ਇਹਦਾ ਰਿਜ਼ਲਟ ਬੜਾ ਸੋਹਣਾ, ਮੈਂ ਖੁਦ ਕਰਵਾਇਆ ਹੋਇਆ ਹੈਗਾ। ਇਦੂੰ ਬਿਨਾਂ ਯੂਰੀਆ ਦੀ ਸਪਰੇਅ ਜਿਵੇਂ ਤੁਹਾਨੂੰ ਦੱਸਿਆ ਕੱਲੀ, ਉਹ ਤੁਸੀਂ ਤਿੰਨ ਪਰਸੈਂਟ ਦੀ ਕਰ ਸਕਦੇ ਆ। ਕਿਸੇ ਤਰ੍ਹਾਂ ਦੀ ਸਪਰੇਅ ਹੋਰ ਕੋਈ ਕਰਨ ਦੀ ਲੋੜ ਨਹੀਂ ਹੈਗੀ। ਜੇ ਜਿਹੜਾ ਆਪਾਂ ਨਦੀਨ ਨਾਸ਼ਕ ਦਾ ਸਪਰੇਅ ਕਿਸਾਨ ਵੀਰ ਕਰ ਰਹੇ ਆ, ਪਿਛਲੀ ਵਾਰ ਨਾਲੋਂ ਗਰੁੱਪ ਬਦਲ ਕੇ ਵਰਤੋ, ਪਲੱਸ ਜਿਹੜੀਆਂ ਹੈਗੀਆਂ ਦੋ ਦੋ ਤਿੰਨ ਤਿੰਨ ਨਦੀਨ ਨਾਸ਼ਕ ਮਿਕਸ ਕਰਕੇ ਨਾ ਕਰੋ, ਉਹਦੇ ਨਾਲ ਜਿਹੜਾ ਹੈਗਾ ਅਸਰ ਉਹਨਾਂ ਦਾ ਹੋਣਾ ਨਹੀਂ ਹੈਗਾ। ਜੇ ਆਪਾਂ ਪਿਛਲੀ ਵਾਰ ਟੌਪਿਕ ਕੀਤੀ ਸੀ, ਇਸ ਵਾਰ ਜਿਹੜੀ ਤੁਸੀਂ ਐਕਸਲ ਦੇ ਬੜੇ ਸੋਹਣੇ ਰਿਜ਼ਲਟ ਮਿਲ ਰਹੇ ਆ, ਮੈਂ ਐਕਸਲ ਕਰਵਾ ਰਿਹਾ ਹੈਗਾ, ਐਕਸਲ ਦੇ ਬੜੇ ਸੋਹਣੇ ਰਿਜ਼ਲਟ ਮਿਲ ਰਹੇ ਆ, ਬਹੁਤ ਵਧੀਆ ਜਿਹੜੇ ਹੈਗੇ ਗੁੱਲੀ ਡੰਡੇ ਨੂੰ ਕੰਟਰੋਲ ਕਰ ਰਹੀ ਹੈ। ਜੇ ਕੋਈ ਹੋਰ ਸਵਾਲ ਹੋਵੇ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਵੀਡੀਓ ਕਿਸਾਨ ਵੀਰਾਂ ਤਾਈਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਜਿਹੜਾ ਹੈਗਾ ਆਪਾਂ ਰੈਗੂਲਰ ਜਿਹੜੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਥੱਲੇ ਕਮੈਂਟ ਕਰਕੇ ਦੱਸੋ, ਉਹਦੇ ਬਾਰੇ ਵੀਡੀਓ ਆਪਾਂ ਜਾਣਕਾਰੀ ਬਾਰੇ ਜਿਹੜੀ ਜ਼ਰੂਰ ਪਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।